ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਐਡਵੋਕੇਟ Drishti ਚੈਨਲ ਦੇ ਉੱਤੇ ਆਪਣੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਜੀ ਆਇਆਂ ਆਖਦਾ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਵਿਚਾਰਨ ਵਾਲੀ ਬਹੁਤ ਮਹੱਤਵਪੂਰਨ ਹੈ ਕਿ ਪਾਰਲੀਮਾਨੀ ਚੋਣਾਂ ਦੇ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ, ਚਾਹੇ ਉਹ ਰਵਾਇਤੀ ਨੇ, ਚਾਹੇ ਕੋਈ ਨਵੀਆਂ ਉਪਜੀਆਂ ਨੇ ਜਾਂ ਆਜ਼ਾਦ ਉਮੀਦਵਾਰ ਨੇ, ਉਹ ਆਪਣੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਬੜੀ ਤੇਜ਼ੀ ਨਾਲ ਰੁੱਝੇ ਹੋਏ ਨੇ। ਚੋਣ ਪ੍ਰਚਾਰ ਦੇ ਵਾਸਤੇ ਕਈ ਤਰ੍ਹਾਂ ਦੇ ਜਿਹੜੇ ਪ੍ਰਲੋਭਨ ਨੇ, ਉਹ ਦਿੱਤੇ ਜਾ ਰਹੇ ਨੇ, ਵਾਅਦੇ ਕੀਤੇ ਜਾ ਰਹੇ ਨੇ। ਜਿਹੜੀ ਗੱਲ ਬੜੀ ਅਜੀਬ ਲੱਗਦੀ ਹੈ ਕਿ ਚੋਣ ਪ੍ਰਚਾਰ ਦੇ ਦੌਰਾਨ ਸਿਆਸੀ ਨੇਤਾਵਾਂ ਦੇ ਕਿਰਦਾਰ ਵਿੱਚ ਆ ਰਹੀ ਗਿਰਾਵਟ ਅਤੇ ਉਹਨਾਂ ਦੀ ਬੋਲਬਾਣੀ, ਭਾਸ਼ਾ ਬੜੀ ਭੱਦੀ ਤੇ ਅਨੈਤਿਕ ਨਜ਼ਰ ਆਉਂਦੀ ਹੈ। ਅਜਿਹੀ ਗੈਰ ਸੰਵਿਧਾਨਿਕ ਜਿਹੜੀ ਭਾਸ਼ਾ ਹੈ, ਜਿਸ ਦੀ ਵਰਤੋਂ ਕਰਕੇ ਅਗਰ ਇਹੋ ਜਿਹੇ ਵਿਅਕਤੀ ਸੰਸਦ ਦੇ ਵਿੱਚ ਜਾ ਕੇ ਭਾਰਤ ਦੀ ਨੁਮਾਇੰਦਗੀ ਕਰਨਗੇ, ਤਾਂ ਲੱਗਦਾ ਹੈ ਕਿ ਕੋਈ ਚੰਗੇ ਆਸਾਰ ਨਜ਼ਰ ਨਹੀਂ ਆਉਣਗੇ। ਸਿਆਸੀ ਪਾਰਟੀਆਂ ਦਾ ਜਿਹੜਾ ਹੈਗਾ ਕਿ ਨਾ ਚੋਣ ਪ੍ਰਚਾਰ, ਚੋਣ ਪ੍ਰਚਾਰ ਦੀ ਜਿਹੜੀ ਪ੍ਰਕਿਰਿਆ ਹੈ, ਉਹ ਬੜੀ ਅਜੀਬ ਕਿਸਮ ਦੀ ਹੈ। ਹਰ ਪਾਰਟੀ ਆਪਣੇ ਮੈਨੀਫੈਸਟੋ ਨੂੰ ਛੱਡ ਕੇ ਦੂਸਰਿਆਂ ਦੇ ਮੈਨੀਫੈਸਟੋ, ਦੂਸਰਿਆਂ ਦੇ ਪ੍ਰੋਗਰਾਮ, ਦੂਸਰਿਆਂ ਦੀਆਂ ਕੀਤੀਆਂ ਗਲਤੀਆਂ, ਨੁਕਸ ਅਤੇ ਫੰਡਾਂ ਦੀ ਦੁਰਵਰਤੋਂ ਦੇ ਬਾਰੇ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ। ਇਹ ਆਮ ਵੇਖਣ ਵਿੱਚ ਆਇਆ ਹੈ ਕਿ ਮਤਲਬ ਕਿਸੇ ਵੀ ਪਾਰਟੀ ਦੇ ਕੋਲ ਜਿਵੇਂ ਕੋਈ ਮੁੱਦਾ ਭਾਰਤ ਦੀ ਰਾਜਨੀਤੀ ਨੂੰ ਸੁਧਾਰਨ ਵਾਸਤੇ ਨਹੀਂ ਹੈ। ਭਾਰਤ ਦੇ ਕੋਲ ਬੜੇ ਤਗੜੇ ਮੁੱਦੇ ਨੇ। ਮਹਿੰਗਾਈ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਮੁੱਦਾ ਹੈ, ਆਰਥਿਕ ਬਰਾਬਰਤਾ ਦਾ ਮੁੱਦਾ ਹੈ, ਦੇਸ਼ ਦਾ ਵਿਦੇਸ਼ਾਂ ਦੇ ਨਾਲ, ਬਾਹਰ ਦੇ ਦੇਸ਼ਾਂ ਦੇ ਨਾਲ ਜਿਹੜਾ ਕਾਰੋਬਾਰ ਹੈ ਜਾਂ ਉਹਨਾਂ ਦੇ ਨਾਲ ਸੰਬੰਧ ਜਿਹੜੇ ਨੇ, ਇਹ ਬਹੁਤ ਤਗੜੇ ਮੁੱਦੇ ਨੇ, ਕਿਉਂਕਿ ਭਾਰਤ ਦੇ ਆਪਣੇ ਆਲੇ ਦੁਆਲੇ ਦੇ ਤਕਰੀਬਨ ਛੋਟੇ ਛੋਟੇ ਸਾਰੇ ਦੇਸ਼ਾਂ ਦੇ ਨਾਲ ਜਿਹੜੇ ਤਅੱਲੁਕ ਵਾਸਤੇ ਨੇ, ਉਹ ਜਾਂ ਤਾਂ ਵਿਗੜੇ ਹੋਏ ਨੇ ਜਾਂ ਕੋਈ ਚੰਗਾ ਸੰਕੇਤ ਨਹੀਂ ਦੇ ਰਹੇ, ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਸਾਰੇ ਪ੍ਰਭਾਵ ਜਿਹੜੇ ਨੇ, ਉਹ ਚੀਨ ਦੇ ਤੇ ਅਮਰੀਕਾ ਦੇ ਨਜ਼ਰ ਆ ਰਹੇ ਨੇ, ਕਿਉਂਕਿ ਚੀਨ, ਅਮਰੀਕਾ ਤੇ ਰੂਸ ਦਾ ਆਪਸੀ ਟਕਰਾਅ ਜਿਹੜਾ ਹੈ, ਉਹ ਇਸ ਗੱਲ ਦਾ ਸਬੂਤ ਹੈ ਕਿ ਉਹ ਲੋਕ ਆਪਣੇ ਦੇਸ਼ ਨੂੰ, ਆਪਣੇ ਖਿੱਤੇ ਨੂੰ ਤੀਜੀ ਵਰਲਡ ਵਾਰ ਤੋਂ ਬਚਾਉਣਾ ਚਾਹੁੰਦੇ ਨੇ ਤੇ ਉਹ ਚਾਹੁੰਦੇ ਨੇ ਕਿ ਜਿਹੜੇ ਛੋਟੇ ਛੋਟੇ ਦੇਸ਼ ਨੇ, ਜਿਨ੍ਹਾਂ ਦੇ ਖਿੱਤੇ ਕੋਈ ਉਹਨਾਂ ਦੀਆਂ ਸਰਹੱਦਾਂ ਤੋਂ ਦੂਰ ਨੇ, ਉਹਨਾਂ ਨੂੰ ਉੱਥੇ ਵਰਤਿਆ ਜਾ ਸਕੇ। ਇਸ ਕਰਕੇ ਭਾਰਤ ਦੇ ਵੀ ਜਿਹੜੇ ਬਹੁਤ ਦੂਰ ਦੂਰ ਦੇ ਦੇਸ਼ ਨੇ, ਜਿਹੜੇ ਕਿ ਕਈ ਇਸਲਾਮਿਕ ਦੇਸ਼ ਨੇ, ਇਸਲਾਮਿਕ ਦੇਸ਼ ਦੀਆਂ ਆਪਸ ਵਿੱਚ ਲੜਾਈਆਂ ਦੇ ਵਿੱਚ ਇੱਕ ਧਿਰ ਦਾ ਸਾਥ ਦੇਣਾ ਬੜਾ ਅਜੀਬ ਜਿਹਾ ਇੱਕ ਸਮੀਕਰਨ ਬਣ ਰਿਹਾ ਹੈ। ਇਸ ਕਰਕੇ ਮਤਲਬ ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਭਾਰਤੀ ਸੰਸਦ ਦੀ ਚੋਣ ਦੀ, ਪਾਰਲੀਮਾਨੀ ਚੋਣ ਦੀ 2024 ਦੀ। 2024 ਵਾਸਤੇ ਪਿੱਛੇ ਵੀ ਵਿਚਾਰ ਕੀਤਾ ਗਿਆ ਸੀ ਕਿ ਬਹੁਤ ਸਾਰੇ ਬਾਹਰਲੇ ਦੇਸ਼ ਬੜੀਆਂ ਨਿਗਾਹਾਂ ਲਗਾ ਕੇ ਭਾਰਤ ਦੇ ਲੋਕਤੰਤਰ ਵੱਲ ਵੇਖ ਰਹੇ ਨੇ। ਭਾਰਤ ਦਾ ਲੋਕਤੰਤਰ ਇੱਕ ਅਜੀਬ ਕਿਸਮ ਦਾ ਲੋਕਤੰਤਰ ਹੈ, ਜਿਸ ਦੇ ਵਿੱਚ ਲੋਕਾਂ ਦੀ ਨੁਮਾਇੰਦਗੀ, ਲੋਕਾਂ ਦੀ ਸ਼ਮੂਲੀਅਤ ਬੜੇ ਸੁਚੱਜੇ ਢੰਗ ਨਾਲ ਕੀਤੀ ਜਾਂਦੀ ਰਹੀ ਹੈ। ਪਰ ਹੌਲੀ ਹੌਲੀ ਇਹ ਜਿਹੜਾ ਸਾਰੇ ਦਾ ਸਾਰਾ ਢਾਂਚਾ ਹੈ, ਇਹ ਵਿਗੜਦਾ ਵਿਗੜਦਾ ਇਸ ਸਥਿਤੀ ਤੇ ਆ ਗਿਆ ਹੈ ਕਿ ਲੋਕਾਂ ਨੂੰ ਤੇ ਲੋਕ ਆਗੂਆਂ ਨੂੰ ਇਸ ਗੱਲ ਦਾ ਹੀ ਸਮਝ ਨਹੀਂ ਆਉਂਦੀ ਕਿ ਉਹ ਕਿਹੜੀ ਪਾਰਟੀ ਜਾਂ ਕਿਹੜੀ ਧਿਰ ਦੇ ਨਾਲ ਜੁੜੇ ਹੋਏ ਹਨ ਤੇ ਕਿਹੜੀ ਕਿਹੜੀ ਸਮੱਸਿਆ ਉਹਨਾਂ ਦੇ ਸਾਹਮਣੇ ਪੇਸ਼ ਆ ਰਹੀ ਹੈ। ਇਸੇ ਤਰੀਕੇ ਨਾਲ ਜਿਵੇਂ ਅੱਜ ਇੱਕ ਆਗੂ ਰਾਤ ਨੂੰ ਸੁੱਤਾ ਪਿਆ ਕਿਸੇ ਪਾਰਟੀ ਵਿੱਚ ਹੁੰਦਾ ਹੈ ਤੇ ਸਵੇਰ ਤੱਕ ਹੋਣ ਲੱਗਿਆਂ ਉਹ ਕਿਸੇ ਹੋਰ ਪਾਰਟੀ ਦਾ ਝੰਡਾ ਲਾ ਕੇ ਆਪਣੇ ਕੋਠੇ ਤੇ ਖਲੋ ਜਾਂਦਾ ਹੈ। ਜਿਹੜੇ ਵੋਟਰ ਨੇ, ਵੋਟਰ ਵੀ ਬੜੇ ਸੁਚੇਤ ਹੁੰਦੇ ਜਾ ਰਹੇ ਨੇ। ਵੋਟਰ ਦੋਵਾਂ ਧਿਰਾਂ ਦੀਆਂ ਗੱਲਾਂ ਸੁਣਦੇ ਨੇ। ਵੋਟਰ ਵੀ ਸੌਦਾ ਕਰਦੇ ਨੇ ਕਿ ਕਿਹੜਾ ਸਾਨੂੰ ਵੱਧ ਤੋਂ ਵੱਧ ਵਾਅਦੇ ਕਰਦਾ ਹੈ, ਵੱਧ ਤੋਂ ਵੱਧ ਸਮਝੌਤੇ ਕਰਦਾ ਹੈ, ਵੱਧ ਤੋਂ ਵੱਧ ਸਾਡੀਆਂ ਸਹੂਲਤਾਂ ਦਿੰਦਾ ਹੈ। ਇੱਥੋਂ ਤੱਕ ਕਿ ਚੋਣ ਪ੍ਰਚਾਰਾਂ ਦੇ ਵਿੱਚ ਆਮ ਵੇਖਣ ਵਿੱਚ ਆਇਆ ਹੈ ਕਿ ਲੋਕਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਨਿੱਜੀ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਪਾਰਲੀਮੈਂਟਰੀ ਮੈਂਬਰਾਂ, ਪਾਰਲੀਮੈਂਟਰੀ ਉਮੀਦਵਾਰਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ। ਕੋਈ ਕਹਿੰਦਾ ਮੇਰਾ ਕੋਠਾ ਪੈਣ ਵਾਲਾ ਹੈ, ਕੋਈ ਕਹਿੰਦਾ ਮੇਰੀ ਕੁੜੀ ਦੇ ਪੈਸੇ ਦੇਣ ਵਾਲੇ ਨੇ, ਕੋਈ ਕਹਿੰਦਾ ਮੇਰੀ ਫੀਸ ਦੇਣ ਵਾਲੀ ਹੈ, ਕੋਈ ਕਹਿੰਦਾ ਮੈਂ ਕੋਈ ਸਮਾਨ ਖਰੀਦਣਾ ਹੈ, ਉਹ ਦਿੱਤਾ ਜਾਵੇ। ਇੱਥੋਂ ਤੱਕ ਕਿ ਬੜਾ ਬੜਾ ਚਰਚਾ ਦਾ ਵਿਸ਼ਾ ਹੋ ਰਿਹਾ ਹੈ ਕਿ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਜਿਹੜਾ ਫੰਡ ਚੋਣ ਬਾਂਡ ਦੇ ਆਧਾਰ ਤੇ ਇਕੱਠਾ ਕੀਤਾ ਗਿਆ ਸੀ ਪਾਰਟੀਆਂ ਵੱਲੋਂ, ਉਹਨਾਂ ਦੀ ਬੜੀ ਭਿਆਨਕ ਤੌਰ ਤੇ ਦੁਰਵਰਤੋਂ ਹੋ ਰਹੀ ਹੈ। ਥਾਂ ਥਾਂ ਤੇ ਨਾਕੇ ਲਾਏ ਹੋਏ ਨੇ, ਮਿਲਟਰੀ ਫੋਰਸ, ਪੁਲਿਸ ਤਾਇਨਾਤ ਹੈ। ਤਕਰੀਬਨ ਆਉਣ ਜਾਣ ਵਾਲੀਆਂ ਤਕਰੀਬਨ ਸਾਰੀਆਂ ਗੱਡੀਆਂ ਨੂੰ ਚੈੱਕ ਕੀਤਾ ਜਾਂਦਾ ਹੈ। ਪਰ ਇਹ ਗੱਲ ਬੜੀ ਅਜੀਬ ਜਿਹੀ ਲੱਗਦੀ ਹੈ, ਕਿਉਂਕਿ ਹਰ ਗੱਡੀ ਦੇ ਵਿੱਚ ਜਾਂ ਹਰ ਛੋਟੀ ਮੋਟੀ ਗੱਡੀ ਦੇ ਵਿੱਚ ਇਹੋ ਜਿਹਾ ਪੈਸਾ ਇਸ ਤਰੀਕੇ ਨਾਲ ਨਹੀਂ ਪਹੁੰਚਦਾ। ਬਹੁਤ ਚੰਗੀ ਗੱਲ ਹੈ ਕਿ ਚੈਕਿੰਗ ਕਰਨੀ ਬਹੁਤ ਜ਼ਰੂਰੀ ਹੈ, ਪਰ ਮੈਂ ਇੱਕ ਕੱਲ੍ਹ ਵੀ ਗੱਲ ਕੀਤੀ ਸੀ ਕਿ ਇਹ ਏਸੀ ਚੈਕਿੰਗ ਦਾ ਕੋਈ ਫਾਇਦਾ ਨਹੀਂ ਜਿਹਦੇ ਲਾਗੇ ਹੋਰ ਤਰ੍ਹਾਂ ਦੇ ਕ੍ਰਾਈਮ ਹੁੰਦੇ ਹੋਣ, ਪੁਲਿਸ ਉਹਦੇ ਵੱਲ ਕੋਈ ਧਿਆਨ ਨਾ ਦੇਵੇ, ਟ੍ਰੈਫਿਕ ਦੇ ਰੂਲ ਟੁੱਟਦੇ ਹੋਣ, ਉਹਦੇ ਬਾਰੇ ਕੋਈ ਧਿਆਨ ਨਾ ਦਿੱਤਾ ਜਾਵੇ, ਖੇਤਾਂ ਦੇ ਵਿੱਚ ਅੱਗ ਲੱਗੀ ਹੋਵੇ, ਰੁੱਖ ਸੜਦੇ ਹੋਣ, ਪੁਲਿਸ ਗੱਡੀਆਂ ਚੈੱਕ ਕਰਨ ਵੱਲ ਤੇ ਲੱਗੀ ਰਵੇ, ਪਰ ਉਧਰਲੇ ਬੰਨੇ ਕੋਈ ਧਿਆਨ ਨਾ ਦੇਵੇ। ਪੁਲਿਸ ਦੀਆਂ ਅਫਸਰਾਂ ਦੀਆਂ ਲੰਘਦੀਆਂ ਗੱਡੀਆਂ ਦੇ ਸਾਹਮਣੇ ਕਿਸਾਨ ਆਪਣੇ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਾ ਰਹੇ ਹੋਣ ਤੇ ਜਿਹੜੇ ਅਫਸਰਸ਼ਾਹੀ ਆ, ਉਹ ਮਤਲਬ ਸਿੱਧੀ ਆਪਣੀਆਂ ਕਾਰਾਂ ਦੇ ਕਾਫਲੇ ਲੈ ਕੇ ਨਿਕਲ ਜਾਵੇ। ਇਹ ਕੋਈ ਵਧੀਆ ਸੁਚੱਜਾ ਢੰਗ ਨਹੀਂ ਹੈ। ਆਪਾਂ ਨੂੰ ਇਸ ਗੱਲ ਦੇ ਉੱਤੇ ਵਿਚਾਰ ਕਰਨੀ ਪਵੇਗੀ ਕਿ ਜਿਹੜੇ ਤਰੀਕੇ ਨਾਲ ਚੋਣ ਉਮੀਦਵਾਰ ਆਪਣਾ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਵਿੱਚ ਆਪਣੇ ਸਿਧਾਂਤਕ, ਰਾਸ਼ਟਰੀ ਤੇ ਵਿਕਾਸ ਦੇ ਮੁੱਦਿਆਂ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ। ਬੜੀ ਅਜੀਬ ਜਿਹੀ ਖਬਰ ਚੱਲ ਰਹੀ ਸੀ ਕਿ ਨੋਟਬੰਦੀ ਤੋਂ ਬਾਅਦ ਕਹਿੰਦੇ ਕਿ 3 ਲੱਖ ਦੇ ਲਾਗੇ ਜਿਹੜੀ ਹੈ ਨਾ ਫੈਕਟਰੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਹਿੰਦੁਸਤਾਨ ਵਿੱਚ, ਪਰ ਕਿਸੇ ਬੰਦੇ ਨੇ ਕੋਈ ਰੌਲਾ ਨਹੀਂ ਪਾਇਆ। ਇਹਦਾ ਮਤਲਬ ਹੈ ਕਿ ਲੋਕ ਨੋਟਬੰਦੀ ਨਾਲ ਖੁਸ਼ ਸਨ। ਕਰੋਨਾ ਆਇਆ, ਸਰਕਾਰ ਨੇ ਕਿਹਾ ਅੰਦਰ ਵੜ ਜਾਓ, ਲੋਕੀ ਅੰਦਰ ਵੜ ਗਏ। ਕਿਸੇ ਬੰਦੇ ਦੀ ਇਹ ਜੁਰਤ ਨਹੀਂ ਪਈ ਇਹ ਗੱਲ ਵੇਖੇ ਕਿ ਇਹ ਇੱਕ ਵਾਇਰਲ ਸਿਸਟਮ ਸੀ, ਜਿਹਦੇ ਨਾਲ ਜਿਹੜਾ ਜਿਹੜਾ ਬੰਦਾ ਹਸਪਤਾਲ ਗਿਆ, ਉਹਨਾਂ ਦੇ ਵਿੱਚੋਂ ਕੋਈ ਕਿਸਮਤ ਵਾਲਾ ਹੀ ਵਾਪਸ ਮੁੜ ਕੇ ਆਇਆ। ਮੌਸਮੀ ਬਿਮਾਰੀਆਂ ਦਾ ਆਉਣਾ, ਬਿਮਾਰੀਆਂ ਜਾਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਵੇਖਣ ਵਿੱਚ ਆਇਆ ਹੈ ਕਿ ਸਰਕਾਰਾਂ ਇਹ ਅਜਿਹੀਆਂ ਸਥਿਤੀਆਂ ਦਾ ਨਾਜਾਇਜ਼ ਫਾਇਦਾ ਉਠਾਉਂਦੀਆਂ ਨੇ, ਕਿਉਂਕਿ ਜਿਵੇਂ ਇਹਦੇ ਤੇ ਜਿਹੜੇ ਇੰਜੈਕਸ਼ਨ ਲਾਏ ਗਏ ਕੋਵਿਡ ਦੇ ਖਿਲਾਫ, ਕੋਵਿਡ ਨੂੰ ਸੁਧਾਰਨ ਦੀ ਖਾਤਰ, ਉਹ ਅੱਜ ਚਰਚਾ ਦਾ ਵਿਸ਼ਾ ਬਣੇ ਹੋਏ ਨੇ।
ਕੋਈ ਉਹਦਾ ਜਵਾਬ ਨਹੀਂ ਦੇ ਰਿਹਾ, ਨਾ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਰਹੀ ਹੈ, ਨਾ ਕੋਈ ਮੈਡੀਕਲ ਕਾਉਂਸਲ ਦੇ ਰਹੀ ਹੈ, ਨਾ ਕੋਈ ਸਰਕਾਰ ਜਵਾਬ ਦੇ ਰਹੀ ਹੈ ਕਿ ਜਿਨ੍ਹਾਂ ਬੰਦਿਆਂ ਨੂੰ ਜੇ ਉਹ ਗਲਤ ਟੀਕੇ ਲੱਗੇ, ਜਿਨ੍ਹਾਂ ਦੇ ਪ੍ਰਭਾਵ, ਦੁਸ਼ਟ ਪ੍ਰਭਾਵ ਵੀ ਹੋ ਸਕਦੇ ਨੇ, ਉਹਨਾਂ ਨੂੰ ਕਿਵੇਂ ਕੰਪਨਸੇਟ ਕੀਤਾ ਜਾਵੇਗਾ? ਜੇ ਲੋਕਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਜਵਾਨਾਂ ਨੂੰ, ਤੁਰਿਆਂ ਫਿਰਦਿਆਂ ਨੂੰ ਹਾਰਟ ਅਟੈਕ ਆ ਰਹੇ ਨੇ, ਕਿਤੇ ਉਹਨਾਂ ਟੀਕਿਆਂ ਦਾ ਰਿਐਕਸ਼ਨ ਤੇ ਨਹੀਂ? ਕਿਉਂਕਿ ਅਦਾਲਤਾਂ ਇਸ ਗੱਲ ਨੂੰ ਨਿਸ਼ਚਿਤ ਕਰ ਚੁੱਕੀਆਂ ਨੇ ਕਿ ਮਤਲਬ ਇਹਨਾਂ ਟੀਕਿਆਂ ਦਾ ਦੁਸ਼ਟ ਪ੍ਰਭਾਵ ਸੀ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਲੱਛਣ ਵਿਖਾਏਗਾ। ਇਸ ਕਰਕੇ ਸਰਕਾਰਾਂ ਨੂੰ ਇਹੋ ਜਿਹੇ ਮੁੱਦਿਆਂ ਦੇ ਉੱਤੇ ਬੜਾ ਸੈਂਸਿਟਿਵ ਹੋ ਕੇ ਸੋਚਣ ਦੀ ਲੋੜ ਹੈ। ਇਸੇ ਤਰ੍ਹਾਂ ਚੋਣ ਪ੍ਰਚਾਰ ਦੇ ਵਿੱਚ ਆਪਣੇ ਕਿਰਦਾਰ ਨੂੰ ਬਰਕਰਾਰ ਰੱਖਣਾ, ਲੋਕਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਉਹਦਾ ਵੀ ਤਰੀਕਾ ਬਦਲ ਲੈਣਾ ਚਾਹੀਦਾ ਹੈ। ਲੋਕਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ, ਸਵਾਲ ਹਰ ਉਮੀਦਵਾਰ ਨੂੰ ਪੁੱਛੇ ਜਾਣ, ਖਾਸ ਕਰਕੇ ਜਿਹੜੇ ਆਜ਼ਾਦ ਉਮੀਦਵਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਕਈ ਉਮੀਦਵਾਰ ਆਜ਼ਾਦ ਐਸੇ ਵੀ ਨੇ ਜਿਨ੍ਹਾਂ ਦੇ ਜਿੱਤਣ ਦੇ ਆਸਾਰ ਵੀ ਨਜ਼ਰ ਆ ਰਹੇ ਨੇ। ਉਹਨਾਂ ਨੂੰ ਪੁੱਛਿਆ ਜਾਵੇ, ਕਦੀ ਕੋਈ ਮੀਡੀਆ ਨਹੀਂ ਪੁੱਛਦਾ ਕਿ ਤੁਹਾਡਾ ਪ੍ਰੋਗਰਾਮ ਕੀ ਹੈ, ਜੇ ਤੁਸੀਂ ਜਿੱਤ ਜਾਂਦੇ ਹੋ ਤਾਂ ਸਮਾਜ ਨੂੰ, ਦੇਸ਼ ਨੂੰ, ਰਾਸ਼ਟਰ ਨੂੰ, ਰਾਸ਼ਟਰ ਦੀ ਅਰਥ ਵਿਵਸਥਾ ਨੂੰ, ਰਾਸ਼ਟਰ ਦੇ ਪ੍ਰਸ਼ਾਸਨ ਨੂੰ ਕਿਵੇਂ ਸੁਧਾਰੋਗੇ? ਹਰ ਦੇਸ਼ ਦੇ ਵਿੱਚ ਇਹ ਸਮੱਸਿਆਵਾਂ ਬੜੇ ਜ਼ੋਰ ਸ਼ੋਰ ਨਾਲ ਸਾਹਮਣੇ ਆ ਰਹੀਆਂ ਹਨ। ਲੋਕਤੰਤਰ ਦੇ ਢਾਂਚੇ ਤਕਰੀਬਨ ਟੁੱਟਦੇ ਜਾ ਰਹੇ ਨੇ ਤੇ ਇੱਕ ਵਿਖਾਵਾ ਬਣਦਾ ਜਾ ਰਿਹਾ ਹੈ, ਕਿਉਂਕਿ ਭਾਰਤ ਵਰਗਾ ਲੋਕਤੰਤਰ ਦੁਨੀਆ ਦਾ ਮੰਨਿਆ ਹੋਇਆ ਲੋਕਤੰਤਰ ਸੀ, ਜਿਸ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਸੰਸਦ ਦੇ ਵਿੱਚ, ਵਿਧਾਨ ਸਭਾਵਾਂ ਦੇ ਵਿੱਚ ਵਨ ਮੈਨ ਸ਼ੋਅ ਚੱਲ ਰਿਹਾ, ਜਿਹੜਾ ਕਿ ਸਭ ਤੋਂ ਜ਼ਿਆਦਾ ਖਤਰਨਾਕ ਹੈ। ਬਹੁਤ ਸਾਰੇ ਫੈਸਲੇ ਲੈ ਕੇ ਵਾਪਸ ਲੈਣੇ ਪੈਂਦੇ ਨੇ, ਕਿਉਂਕਿ ਉਹਨਾਂ ਦੇ ਕੋਲ ਕੋਈ ਟੀਮ ਨਹੀਂ, ਟੀਮ ਦੀ ਕੋਈ ਸਲਾਹ ਨਹੀਂ ਲਈ ਜਾਂਦੀ, ਨਾ ਹੀ ਕਿਸੇ ਨਾਲ ਵਿਚਾਰ ਕੀਤਾ ਜਾਂਦਾ ਹੈ, ਨਾ ਹੀ ਉਹਦੇ ਕਾਨੂੰਨੀ ਆਸਪੈਕਟ ਨੂੰ ਸਮਝਿਆ ਜਾਂਦਾ ਹੈ, ਨਾ ਇੱਥੋਂ ਤੱਕ ਨਹੀਂ ਵੇਖਿਆ ਜਾਂਦਾ ਕਿ ਅਜਿਹੇ ਫੈਸਲਿਆਂ ਨੂੰ ਕਰਨ ਨਾਲ ਦੇਸ਼ ਦੀ ਜਾਂ ਰਾਜ ਦੀ ਅਰਥ ਵਿਵਸਥਾ ਤੇ ਕੀ ਅਸਰ ਪੈਂਦਾ ਹੈ। ਬਸ ਉਹ ਤੁੱਕਾ ਲਾਇਆ, ਤੁੱਕਾ ਲਾ ਕੇ ਆਰਡਰ ਐਲਾਨ ਕਰਤਾ, ਮੁੜ ਕੇ ਉਹਨੂੰ ਨੋਟੀਫਾਈ ਨਹੀਂ ਕੀਤਾ ਜਾਂਦਾ। ਲੋਕ ਮੂੰਹ ਚੁੱਕ ਕੇ ਊਠ ਦਾ ਬੁੱਲ ਡਿੱਗਣ ਵੱਲ ਵੇਖਦੇ ਰਹਿੰਦੇ ਨੇ। ਫਿਰ ਇਹਨਾਂ ਸਥਿਤੀਆਂ ਨੂੰ ਸੰਭਾਲਣ ਲਈ ਇੱਕ ਸੈਂਸਿਟਿਵ ਗਰੁੱਪ ਦੀ ਲੋੜ ਹੈ।
ਕਿ ਜਿਹੜਾ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਾਂ ਕੈਬਨਿਟ ਦੇ ਮੰਤਰੀਆਂ ਨੂੰ ਉਹਨਾਂ ਦੇ ਡਿਪਾਰਟਮੈਂਟ ਸੰਬੰਧੀ ਚੰਗੀਆਂ ਸਲਾਹ ਦੇ ਸਕੇ। ਸਲਾਹ ਦੇਣ ਦਾ ਮਤਲਬ ਇਹ ਹੈ ਕਿ ਉਹ ਪਹਿਲਾਂ ਆਉਣ ਵਾਲੇ ਭਵਿੱਖ ਦੇ ਵਿੱਚ ਉਸ ਆਰਡਰ ਦਾ ਕੀ ਅਸਰ ਪੈਣਾ ਹੈ, ਉਸ ਨਾਲ ਕੀ ਫਾਇਦਾ ਹੋਣਾ ਹੈ, ਕੀ ਨੁਕਸਾਨ ਹੋਣਾ ਹੈ, ਉਹਨਾਂ 'ਤੇ ਵਿਚਾਰ ਕਰਕੇ ਫੇਰ ਜਾ ਕੇ ਫੈਸਲਾ ਲਿਆ ਜਾਵੇ ਤੇ ਉਹਨੂੰ ਤੁਰੰਤ ਲਾਗੂ ਕਰਤਾ ਜਾਵੇ ਨੋਟੀਫਾਈ ਕਰਕੇ, ਤਾਂ ਹੀ ਜਾ ਕੇ ਲੋਕਾਂ ਦਾ ਵਿਸ਼ਵਾਸ ਲੋਕਤੰਤਰ ਦੇ ਵਿੱਚ ਬਣੇਗਾ। ਕੱਲ੍ਹ ਵੀ ਚਰਚਾ ਕੀਤੀ ਗਈ ਸੀ ਕਿ ਬਹੁਤ ਸਾਰੇ ਰਾਜਨੇਤਾਵਾਂ ਦੇ ਵਿਭਾਗਾਂ ਦਾ ਹੀ ਨਹੀਂ ਪਤਾ, ਨਾਂ ਹੀ ਨਹੀਂ ਪਤਾ ਕਿਹੜੇ ਨੇ। ਜੇ ਕਿਸੇ ਚੰਗਾ ਕੋਈ ਵਿਅਕਤੀ ਕਿਸੇ ਆਪਣੇ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਹੈ ਤੇ ਉਹਦਾ ਜ਼ਿਕਰ ਸਰਕਾਰ ਨਹੀਂ ਕਰਦੀ, ਉਹਦਾ ਜ਼ਿਕਰ ਮੀਡੀਆ ਨਹੀਂ ਕਰਦਾ, ਉਹ ਜ਼ਿਕਰ ਸੋਸ਼ਲ ਮੀਡੀਆ ਦੇ ਉੱਤੇ ਤੇ ਅਸੀਂ ਵੇਖ ਸਕਦੇ ਹਾਂ। ਕਈ ਕੇਂਦਰ ਦੇ ਮੰਤਰੀ ਵੀ ਨੇ ਜਿਹੜੇ ਪਿਛਲੀਆਂ ਸਰਕਾਰਾਂ 'ਚ ਜਾਂ ਹੁਣ ਦੀਆਂ ਸਰਕਾਰਾਂ 'ਚ ਰਹੇ ਨੇ, ਜਿਨ੍ਹਾਂ ਨੇ ਬੜਾ ਵਧੀਆ ਕੰਮ ਕੀਤਾ ਹੈ, ਪਰ ਸਰਕਾਰਾਂ ਨੇ ਕਦੀ ਉਹਨੂੰ ਐਪਰੀਸ਼ੀਏਟ ਨਹੀਂ ਕੀਤਾ, ਨਾ ਹੀ ਉਹਨਾਂ ਦਾ ਜ਼ਿਕਰ ਕੀਤਾ ਹੈ। ਉਹ ਸਿਰਫ ਆਪਣੇ ਆਪਣੇ ਲੈਵਲ 'ਤੇ ਦਫ਼ਤਰ ਆਏ, ਦਫ਼ਤਰ ਚਲੇ ਗਏ, ਹੁਕਮ ਉੱਪਰਲਿਆਂ ਦਾ ਆਉਂਦਾ ਹੈ। ਪਰ ਲੋਕਤੰਤਰ ਦੇ ਵਿੱਚ ਐਸਾ ਕੋਈ ਸਿਸਟਮ ਨਹੀਂ ਹੈ। ਹੁਣ ਵੇਖਣ ਵਿੱਚ ਆਇਆ ਹੈ ਕਿ ਮਤਲਬ ਰਾਸ਼ਟਰਪਤੀ ਵਰਗੀ ਪੋਸਟ ਨੂੰ ਬਹੁਤ ਸਾਰੀਆਂ ਪ੍ਰੋਗਰਾਮਾਂ ਦੇ ਵਿੱਚ ਇਗਨੋਰ ਕੀਤਾ ਜਾਂਦਾ ਹੈ। ਜਿਸ ਦੇਸ਼ ਦੇ ਰਾਸ਼ਟਰਪਤੀ ਨੂੰ, ਪਹਿਲੇ ਨਾਗਰਿਕ ਨੂੰ ਆਪਣੇ ਕਿਸੇ ਕਾਰਜਕ੍ਰਮ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ ਜਾਂ ਬੁਲਾਵਾ ਨਹੀਂ ਦਿੱਤਾ ਜਾਂਦਾ ਜਾਂ ਉਹਦੀ ਪ੍ਰਧਾਨਗੀ ਨਹੀਂ ਸਵੀਕਾਰ ਕੀਤੀ ਜਾਂਦੀ, ਤਾਂ ਉਹ ਰਾਸ਼ਟਰ ਬਹੁਤਾ ਚਿਰ ਲੋਕਤੰਤਰਿਕ ਨਹੀਂ ਰਹਿ ਸਕਦਾ। ਇਸ ਕਰਕੇ ਉਮੀਦਵਾਰਾਂ ਨੂੰ ਇਹ ਚਾਹੀਦਾ ਹੈ ਕਿ ਆਪਣਾ ਚੋਣ ਪ੍ਰਚਾਰ ਆਪਣੇ ਮੁੱਦਿਆਂ 'ਤੇ, ਨੈਤਿਕਤਾ 'ਤੇ, ਆਪਣੇ ਕਿਰਦਾਰ 'ਤੇ ਤੇ ਦੇਸ਼ ਨੂੰ ਦੇਣ ਵਾਲੀ ਦੇਣ ਦੇ ਉੱਤੇ ਆਧਾਰਿਤ ਕਰਨ, ਤਾਂ ਕਿ ਲੋਕ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ, ਆਪਣੀਆਂ ਸਮੱਸਿਆਵਾਂ ਨੂੰ ਸਾਹਮਣੇ ਰੱਖ ਕੇ ਉਸ ਦਾ ਫੈਸਲਾ ਕਰ ਸਕਣ ਕਿ ਉਹਨਾਂ ਲੋਕਾਂ ਨੇ ਕਿਹਨਾਂ ਨੂੰ ਵੋਟਾਂ ਪਾਉਣੀਆਂ ਹਨ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਅਗਰ ਇਹ ਐਪੀਸੋਡ ਚੰਗਾ ਲੱਗੇ ਤਾਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟਸ ਜ਼ਰੂਰ ਕਰਿਆ ਕਰੋ। ਜਿਹੜੀ ਗੱਲ ਬਹੁਤ ਜ਼ਰੂਰੀ ਹੈ ਕਿ ਜਿਸ ਵਿਚਾਰਧਾਰਾ ਨੂੰ ਲੈ ਕੇ Drishti ਚੈਨਲ ਕੰਮ ਕਰ ਰਿਹਾ ਹੈ, ਉਹਦੇ ਉੱਤੇ ਇਹ ਕਮੈਂਟਸ ਆਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਰਾਸ਼ਟਰ ਦੇ ਲੋਕ ਜਾਗਰਤ ਹੁੰਦੇ ਜਾ ਰਹੇ ਨੇ। ਜੇ ਰਾਸ਼ਟਰ ਦੇ ਲੋਕ ਜਾਗਰਤ ਹੋਣਗੇ ਤਾਂ Drishti ਵਰਗੇ ਬਹੁਤ ਸਾਰੇ ਚੈਨਲ ਨੇ ਜਿਨ੍ਹਾਂ ਦੇ ਉੱਤੇ ਕੀਤੀਆਂ ਸਮੀਖਿਆਵਾਂ ਨੂੰ ਨੂੰ ਲੋਕਾਂ ਪੱਧਰ ਤੇ ਵਿਸ਼ਲੇਸ਼ਣ ਕਰਨਾ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਆਪਣੇ ਸੁਝਾਅ ਦੇਣੇ ਚਾਹੀਦੇ ਨੇ, ਲੋਕਾਂ ਨੂੰ ਆਪਣੇ ਆਪਣੇ ਖਿਆਲ ਦੇਣੇ ਚਾਹੀਦੇ ਨੇ ਕਿ ਇਹਨਾਂ ਵਿਸ਼ਿਆਂ ਨੂੰ ਇਸ ਤਰੀਕੇ ਨਾਲ ਹੱਲ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।